ਮਿੱਤਰੋ, ਹੁਣ ਆਪਾਂ ਜੰਮੂ ਦੇ ਵਿੱਚੋਂ ਨਿਕਲ ਗਏ ਆਂ, ਪਤਨੀਟੌਪ ਆਪਾਂ ਏਰੀਆ ਕਵਰ ਕਰ ਰਹੇ ਆਂ ਸਾਰਾ। ਤੇ ਹੁਣ ਆਪਾਂ ਹਾਈਵੇ ਤੇ ਆਣ ਚੜ੍ਹੇ ਆਂ ਤੇ ਹੁਣ ਆਪਾਂ ਸਿੱਧਾ ਹੀ ਜਾਣਾ ਪਠਾਨਕੋਟ। ਪਠਾਨਕੋਟ ਤੋਂ ਆਪਾਂ ਰੋਡ ਫੜਨਾ ਵਾ ਬਟਾਲਾ ਤੇ ਬਟਾਲੇ ਤੋਂ ਅੱਗੇ ਸਿੱਧਾ ਅੰਮ੍ਰਿਤਸਰ ਤੇ ਅੰਮ੍ਰਿਤਸਰ ਤਰਨ ਤਾਰਨ। ਤੇ ਅੱਜ ਦਾ ਟ੍ਰਿਪ ਜਿਹੜਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਪੂਰੀ ਗੱਲਬਾਤ ਰਿਹਾ ਵਾ। ਸ਼ਾਮਾਂ ਦਾ ਟਾਈਮ ਹੈ, ਹੁਣ ਆਪਾਂ ਜਦੋਂ ਜੰਮੂ ਪਹੁੰਚਣਾ ਵਾ, ਓਨੇ ਚਿਰ ਨੂੰ ਟਾਈਮ ਹੋ ਜਾਣਾ ਜੀ, ਹੁਣ ਵੱਜੇ 4। ਤੇ ਆਪਾਂ ਵੇਖਦੇ ਆਂ ਕਿੰਨੇ ਵਜੇ ਪਹੁੰਚਦੇ ਆਂ ਤਰਨ ਤਾਰਨ। ਤੇ ਤੁਸੀਂ ਹੁਣ ਵੇਖ ਕੇ ਕਮੈਂਟ ਕਰਕੇ ਦੱਸਣਾ ਵਾ ਵੀ ਆਪਣਾ ਅੱਜ ਦਾ ਟ੍ਰਿਪ ਤੁਹਾਨੂੰ ਕਿਵੇਂ ਦਾ ਲੱਗਾ। ਹੁਣ ਵੇਖੋ, ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਕਲਾਊਡ ਬਹੁਤ ਸੋਹਣੇ ਬਣੇ, ਵਿਊ ਵੀ ਇੱਕ ਨੰਬਰ ਹੈ, ਮਾਹੌਲ ਪੂਰਾ ਬੱਲੇ ਬੱਲੇ ਹੋਈ ਪਈ। ਇੱਕ ਰਾਂ ਡੱਕ ਕੇ ਚਾਹ ਪਾਣੀ ਪੀਵਾਂਗੇ। ਮੇਰਾ ਫੋਨ ਹੁਣ ਹੋ ਗਿਆ ਬੰਦ ਤੇ ਮੈਂ ਸੰਦੀਪ ਦੇ ਫੋਨ ਦੇ ਵਿੱਚ ਹੁਣ ਫਿਨਿਸ਼ਿੰਗ ਵਲੌਗ ਬਣਾਉਣ ਡਿਆ ਵਾਂ। ਤੇ ਆਪਾਂ ਪਹੁੰਚ ਕੇ ਹੁਣ ਤੁਹਾਨੂੰ ਦੱਸਾਂਗੇ ਕਿੰਨੇ ਵਜੇ ਆਪਾਂ ਪਹੁੰਚਦੇ, ਕਿੰਨੇ ਵਜੇ ਨਹੀਂ। ਵਿਊ ਪੂਰਾ ਇੱਕ ਨੰਬਰ ਆ, ਮਾਹੌਲ ਵੀ ਪੂਰਾ ਇੱਕ ਨੰਬਰ ਆ। ਤੇ ਆਪਾਂ ਸਿੱਧਾ ਹੁਣ heading to the Pathankot. Later on we will reach to the Tarn Taran, Batala, ਬਟਾਲੇ ਥਾਣੀ ਹੋ ਕੇ ਸਿੱਧਾ ਆਪਾਂ ਅੰਮ੍ਰਿਤਸਰ ਥਾਣੀ ਹੋ ਕੇ ਸਿੱਧਾ ਪਹੁੰਚਾਂਗੇ ਤਰਨ ਤਾਰਨ। ਠੀਕ ਹੈ ਜੀ। ਗੱਡੀ ਆਪਣੀ ਹੁਣ ਚੱਲ ਚੁੱਕੀ ਆ, ਪਤਾ ਨਹੀਂ ਕਿੰਨੀ ਚੱਲ ਚੁੱਕੀ ਆ, ਕੋਈ ਨਹੀਂ, ਜਿੰਨੀ ਵੀ ਚੱਲ ਚੁੱਕੀ ਆ, ਆਪਾਂ ਤੁਹਾਨੂੰ ਘਰੇ ਪਹੁੰਚ ਕੇ ਦੱਸ ਦਾਂਗੇ। ਠੀਕ ਹੈ ਜੀ। ਜਿੰਨੇ ਕਿਲੋਮੀਟਰ ਹੋਏ, ਕਿੰਨੇ ਨਹੀਂ ਹੋਏ, ਕਿੰਨੇ ਨਹੀਂ, ਸਾਰਾ ਕੁਝ ਦੱਸਾਂਗੇ। ਠੀਕ ਹੈ ਜੀ। ਕਿੰਨਾ ਤੇਲ ਖਾਧਾ, ਕੀ ਵੀ ਵਟਐਵਰ ਆਪਣਾ ਜੋ ਵੀ ਖਰਚਾ ਆਇਆ, ਸਾਰਾ ਤੁਹਾਨੂੰ ਆਪਾਂ ਫਿਨਿਸ਼ਿੰਗ ਦੇ ਵਿੱਚ ਦੱਸ ਦਾਂਗੇ। ਬਾਕੀ ਆਪਣਾ ਟ੍ਰਿਪ ਬੜਾ ਵਧੀਆ ਰਿਹਾ ਯਾਰਾਂ ਦੋਸਤਾਂ ਦੇ ਨਾਲ। ਉੱਥੇ ਸਾਰਾ ਜੋ ਵੀ ਤੁਹਾਨੂੰ ਵਿਖਾਇਆ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵਾ ਕਿਵੇਂ ਦਾ ਰਿਹਾ ਮਾਹੌਲ ਚਾਲ। ਹੁਣ ਤੁਸੀਂ ਵੇਖ ਲਓ, ਆਹ ਵੇਖ ਲਓ, ਸ਼ਾਮਾਂ ਦਾ ਟਾਈਮ ਹੈ 5 ਵਜੇ ਦਾ ਤੇ ਬੱਲੇ ਬੱਲੇ ਹੋਈ ਪਈ ਆ। ਰੋਡ ਹੁਣ ਆਪਾਂ ਨੂੰ ਇੱਕ ਨੰਬਰ ਮਿਲ ਗਿਆ ਵਾ, ਸਿੰਗਲ ਰੋਡ ਆਪਾਂ ਕ੍ਰਾਸ ਕਰ ਰਹੇ ਆ ਤੇ ਹੁਣ ਆਪਾਂ ਨੂੰ ਅੱਗੇ ਜਿੰਨਾ ਵੀ ਮਿਲਣਾ ਵਾ ਸਾਰਾ ਡਬਲ ਰੋਡ ਹੀ ਮਿਲਣਾ ਵਾ। ਤੇ ਅੱਗੇ ਦਾ ਦੇਖਦੇ ਆ ਮਾਹੌਲ ਚਾਲ ਜਿੱਥੋਂ ਵੀ ਆਪਣਾ ਜੇ ਫੋਨ ਚਾਰਜ ਹੋ ਗਿਆ ਵਾ, ਚਾਰਜ ਤੇ ਲਾ ਕੇ ਰੱਖਿਆ ਵਾ, ਤੇ ਫਿਰ ਅੱਗੇ ਵਲੌਗ ਬਣਾਵਾਂਗੇ, ਨਹੀਂ ਤੇ ਆਪਣੀ ਆਹ ਫਿਨਿਸ਼ਿੰਗ ਆ। ਠੀਕ ਹੈ ਜੀ। ਚਲੋ ਜੀ, ਮਿਲਦੇ ਆ ਆਪਾਂ ਕਿਸੇ ਅਗਲੇ ਵਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।